ਮਿੰਟੂ ਜੀ, ਮੂਲ ਸਵਾਲ ਜਿਹੜਾ ਹੈ, ਜਿਸ ਤੋਂ ਨਾ ਅਕਸਰ ਸਾਰੇ ਡਰਦੇ ਸੀ ਕਿ ਉਹ ਸਮਾਂ ਨਾ ਆਵੇ ਜਾਂ ਉਹ ਗੱਲ ਨਾ ਕਰਨੀ ਪਵੇ ਕਿ ਜੰਗ ਦਾ ਮਾਹੌਲ ਬਣ ਜੇ। ਚਲੋ ਠੀਕ ਹੈ, ਅੱਤਵਾਦੀ ਹਮਲਾ ਹੋਇਆ, ਅੱਤਵਾਦੀ ਹਮਲੇ ਦੇ ਵਿਰੋਧ ਦੇ ਵਿੱਚ ਜਿਹੜਾ ਹਿੰਦੁਸਤਾਨ ਨੇ ਜਿਹੜਾ ਆਪਣਾ ਕਹਿ ਲਓ ਕਾਰਵਾਈ ਕੀਤੀ, ਅੱਤਵਾਦੀ ਜਿਹੜੇ ਉਹਨਾਂ ਦੇ ਟਿਕਾਣੇ ਸੀ ਉਹਨਾਂ ਤੇ, ਉੱਥੋਂ ਤੱਕ ਸਭ ਕੁਝ ਠੀਕ ਠਾਕ ਸੀ, ਉੱਥੋਂ ਤੱਕ ਚਲੋ ਸਾਰੇ ਲੋਕ ਰਾਜ਼ੀ ਵੀ ਸੀ। ਪਰ ਉਸ ਤੋਂ ਬਾਅਦ ਜਿਹੜਾ ਮਾਹੌਲ ਬਣ ਗਿਆ, ਉੱਧਰੋਂ ਵੀ ਕਾਰਵਾਈਆਂ ਹੋ ਰਹੀਆਂ ਨੇ, ਇੱਧਰੋਂ ਵੀ ਕਾਰਵਾਈਆਂ ਹੋ ਰਹੀਆਂ ਨੇ, ਇਹਦੇ ਵਿੱਚ ਹੁਣ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕਿ ਜੰਗ ਦਾ ਮਾਹੌਲ ਨਹੀਂ ਜਾਂ ਜੰਗ ਨਹੀਂ ਲੱਗੀ। ਤਾਂ ਦੋਨੋਂ ਕਹਿ ਲਈਏ ਕਿ ਦੋਨੋਂ ਜਿਹੜੇ ਦੇਸ਼ ਹੈ, ਦੋਨੋਂ ਜਿਹੜੀਆਂ ਤਾਕਤਾਂ ਨੇ, ਉਹ ਇਸ ਮਾਹੌਲ ਦੇ ਵਿੱਚ ਧੱਕੀਆਂ ਗਈਆਂ ਨੇ।
ਧੱਕੀਆਂ ਨਹੀਂ ਗਈਆਂ, ਕਹਿ ਲਓ ਕਿ ਉਹ ਇਸ ਮਾਹੌਲ ਲਈ ਇਸ ਵੇਲੇ ਖੁਦ ਨੂੰ ਤਿਆਰ ਕਰ ਚੁੱਕੀਆਂ ਸੀ। ਠੀਕ ਹੈ ਨਾ ਜੀ? ਦੋ ਧਿਰਾਂ ਨੇ, ਦੋ ਧਿਰਾਂ ਨੂੰ ਕੌਣ ਧੱਕੇਗਾ ਸੁਖਮ ਸਾਹਿਬ? ਜੇ ਅਸੀਂ ਥੋੜਾ ਜਿਹਾ ਡੂੰਘਾਈ ਨਾਲ ਵੇਖੀਏ ਤਾਂ ਦੋ ਧਿਰਾਂ ਦਾ ਹੀ ਮਸਲਾ ਹੈ ਤੇ ਦੋ ਧਿਰਾਂ ਚੋਂ ਇੱਕ ਨੇ ਵਾਧਾ ਕੀਤਾ, ਦੂਜੇ ਨੇ ਸਬਕ ਸਿਖਾਉਣ ਦਾ ਇਰਾਦਾ ਕੀਤਾ, ਗੇਮ ਆ।
ਜੀ,
ਠੀਕ ਹੈ ਜੀ। ਪ੍ਰੀਤ ਰਾਣਾ ਜੀ, ਧੰਨਵਾਦ ਤੁਹਾਡਾ। ਅੱਛਾ, ਗੱਲ ਇਹ ਆ ਕਿ ਇਸ ਵੇਲੇ ਜੋ ਭਾਰਤ ਕਰ ਰਿਹਾ, ਗੱਲ ਨੂੰ ਸਮਝਣ ਦੀ ਜ਼ਰੂਰਤ ਹੈ ਸਰ। ਇਹ ਥੋੜੀ ਜੀ ਨਾ ਕਹਾਣੀ ਅੱਗੇ ਜਾ ਕੇ ਸਮਝ ਦੇ ਵਿੱਚ ਪਏਗੀ। ਭਾਰਤ ਇੱਕ ਵੱਖਰੀ ਰਣਨੀਤੀ ਨਾਲ ਜੰਗ ਲੜ ਰਿਹਾ। ਜੰਗ ਤੇ ਸ਼ੁਰੂ ਹੈ ਸਾਹਿਬ, full fledged war, large scale warfare ਜਾਂ ਕਹਿ ਲਓ ਕਿ ਜੀ ਇਹ ਮਤਲਬ ਨਿਊਕਲੀਅਰ ਵਾਰ, ਉਹ ਚੀਜ਼ਾਂ ਦੇ ਅੱਡੋ ਅੱਡ ਕਹਿ ਲਓ ਕਿ ਪੜਾਅ ਹੁੰਦੇ ਆ।
ਜੀ।
ਜੰਗ ਤੇ ਸ਼ੁਰੂ ਹੈ ਸਰ, ਜੰਗ ਸਟਾਰਟ ਹੈ, ਦੋਨੇ ਮੁਲਕ ਜੰਗ ਦੇ ਵਿੱਚ ਕੁੱਦ ਚੁੱਕੇ ਆ। ਜੰਗ ਹੋਰ ਕੀ ਹੁੰਦੀ ਹੈ? ਇੱਕ ਨੇ ਦੂਜੇ ਤੇ ਹਮਲਾ, ਦੂਜੇ ਨੇ, ਹਾਂ ਠੀਕ ਹੈ, ਆਹਮੋ ਸਾਹਮਣਾ ਰਹਿ ਗਿਆ ਜਾਂ ਜਹਾਜ਼ਾਂ ਦੀ ਲੜਾਈ ਰਹਿ ਗਈ, ਨੇਵੀ ਦੀ ਲੜਾਈ ਰਹਿ ਗਈ ਉਹ ਹੋਰ ਕੀ ਆ?
ਜੀ,
ਇਹ ਦੋਵੇਂ ਦੇਸ਼ ਤੇ ਇੱਕ ਦੂਜੇ ਤੇ ਟੁੱਟ ਪਏ ਆ ਨਾ।
ਟੁੱਟ ਪਏ ਆ, ਬਿਲਕੁਲ।
ਜਦੋਂ ਸਿਵਿਲੀਅਨ ਮਰਨੇ ਸਟਾਰਟ ਹੋ ਗਏ, 17 ਮਰ ਗਏ ਨੇ ਜੰਮੂ ਕਸ਼ਮੀਰ 'ਚ, 5 ਬੱਚੇ ਉਹਦੇ 'ਚ ਸ਼ਾਮਲ ਆ 4-5 ਮਾਈਨੋਰਿਟੀ ਦੇ ਮਤਲਬ ਕਿ ਸਿੱਖ ਸ਼ਾਮਲ ਆ, ਤਾਂ ਜੰਗ ਹੋਰ ਕਿਸ ਤਰ੍ਹਾਂ ਦੀ ਹੋਏਗੀ?
ਜੀ, ਕਿਸ ਤਰ੍ਹਾਂ ਦੀ ਹੋਏਗੀ?
ਇੱਥੇ ਤੁਸੀਂ ਦੇਖੋ ਕਿ ਕਤਾਰ ਬੰਨ ਬੰਨ ਕੇ ਡਰੋਨ ਆ ਰਹੇ ਆ। ਉਹ ਡਰੋਨ ਸਰ ਉਹਨਾਂ ਨੇ ਕੋਈ ਉਹਦੇ 'ਚ ਸਮੋਸੇ ਨਹੀਂ ਘੱਲੇ ਤੁਹਾਡੇ ਵਾਸਤੇ ਕਿ ਲਿਫਾਫਾ ਲਾਓ ਤੇ ਸਮੋਸੇ ਖਾ ਲਓ, ਹਰੀ ਚਟਨੀ ਪਾ ਕੇ ਤੇ ਦੂਜੀ ਚਟਨੀ ਪਾ ਕੇ ਖੱਟ ਮਿੱਠੀ ਜੀ।
ਜੀ,
ਸਰ ਉਹਦੇ 'ਚ ਬਲਾਸਟ ਹੈ, ਉਹਦੇ 'ਚ ਧਮਾਕਾ ਹੈ।
ਬਿਲਕੁਲ,
ਉਹ ਜਦੋਂ ਵੀ ਮਤਲਬ ਕਿ ਜਿੱਥੇ ਵੀ ਕੋਈ ਚਪੇਟ 'ਚ ਆ ਗਿਆ, ਰਗੜੇ ਜਾਓ, ਐਕਸਪਲੋਸਿਵ ਹੈ ਨਾ।
ਮੌਤ ਹੈ ਇੱਕ ਤਰ੍ਹਾਂ ਦੀ ਉਹਦੇ ਵਿੱਚ।
ਹਾਂਜੀ, ਮੌਤ ਆ। ਇਹ ਨਹੀਂ ਹੈਗਾ ਕਿ ਡਰੋਨ ਦੇ ਵਿੱਚ ਉੱਥੇ ਕੋਈ ਤੁਹਾਡੇ ਲਈ ਉਹਨਾਂ ਨੇ ਕੋਈ ਮਾਲਾ ਉੱਥੇ ਡਿਲੀਵਰ ਕਰਨੀ ਹੈ ਜੀ। ਤਾਂ ਉਹ ਕਿਸ ਤਰ੍ਹਾਂ ਆ ਰਹੇ ਨੇ ਲਾਈਨ ਬੰਨ ਬੰਨ ਕੇ, ਪਾਲ ਬੰਨ ਬੰਨ ਕੇ। ਔਰ ਤੁਸੀਂ ਦੇਖ ਲਓ ਕਿੰਨੇ ਵੀਡੀਓਜ਼ ਨੇ, ਤੇ ਇਧਰੋਂ ਵੀ ਅਟੈਕ ਹੋ ਰਹੇ ਨੇ ਡਰੋਨ ਦੇ ਜ਼ਰੀਏ। ਹੁਣ ਉਹ 71 ਵਾਲਾ ਜਾਂ ਜਿਨ੍ਹਾਂ ਨੇ 65 ਵਾਲਾ ਜੰਗ ਵੇਖਿਆ, ਉਹ ਉਹਦੀ ਉਮੀਦ ਲਾਈ ਬੈਠੇ ਹੋਣ ਕਿ ਉਸੇ ਤਰ੍ਹਾਂ ਦੀ ਜੰਗ ਲੜੀ ਜਾਊਗੀ।
ਜੀ।
ਅੱਜ ਸਰ ਢੰਗ ਬਦਲ ਗਏ ਤੇ ਇੰਡੀਆ ਬਿਲਕੁਲ ਹੀ ਇੱਕ ਬਦਲਵੀਂ ਰਣਨੀਤੀ ਨਾਲ ਕੀ ਆ, ਉਹਨੂੰ ਸਮਝੋ ਥੋੜਾ।
ਇਜ਼ਰਾਈਲ ਛੋਟਾ ਜਿਹਾ ਦੇਸ਼ ਆ, ਸਾਰੇ ਪਾਸਿਓਂ ਦੁਸ਼ਮਣਾਂ ਨਾਲ ਘਿਰਿਆ।
ਹੂੰ।
ਇੰਡੀਆ ਦੀ ਹਾਲਤ ਲਗਭਗ ਵੈਸੀ ਹੈ, ਚਾਈਨਾ ਇੱਕ ਪਾਸੇ, ਦੂਸਰੇ ਪਾਸੇ ਆ ਗਿਆ ਪਾਕਿਸਤਾਨ, ਹੁਣ ਬੰਗਲਾਦੇਸ਼ ਵੀ ਉਹਦਾ ਆਪਣਾ ਨਹੀਂ ਰਿਹਾ।
ਹੂੰ। ਜੀ।
ਠੀਕ ਹੈ ਜੀ, ਮਾਲਦੀਵ ਦੇ ਨਾਲ ਵੀ ਵਖਰੇਵੇਂ ਆ, ਨੇਪਾਲ ਦੇ ਨਾਲ ਵੀ ਆ, ਸ੍ਰੀਲੰਕਾ ਦੇ ਨਾਲ ਵੀ ਆ।
ਹੂੰ।
ਠੀਕ ਹੈ ਨਾ ਜੀ, ਕਿਤੇ ਕੋਈ ਸਰਕਾਰ ਆ ਜਾਂਦੀ, ਚਲੇ ਜਾਂਦੀ ਆ।
ਸਾਰੇ ਪਾਸੇ ਤਾਂ ਲਗਭਗ ਵਖਰੇਵੇਂ ਵਾਲੇ ਆ।
ਸੋਚ ਹੁਣ ਸੁਣੀ ਚੱਲਿਓ, ਚਾਨਣ ਹੋਏਗਾ ਤੁਹਾਨੂੰ ਇਸ ਗੱਲ ਦਾ।
ਹੂੰ। ਜੀ।
ਠੀਕ ਹੈ ਜੀ, ਹੁਣ ਇਜ਼ਰਾਈਲ ਤੇ ਹਮਾਸ ਅਟੈਕ ਕਰਦਾ ਹੈ, ਉਹਨਾਂ ਦੇ ਘਰ 'ਚ ਵੜ ਕੇ ਅਟੈਕ ਕਰਦਾ।
ਹੂੰ।
ਪਤਾ ਨਹੀਂ ਉਹਨਾਂ ਦੀ ਫੇਲੀਅਰ ਹੈ ਇੰਟੈਲੀਜੈਂਸ ਦੀ ਕਿ ਨਹੀਂ, ਪਰ ਆਪਾਂ ਮੰਨ ਕੇ ਚੱਲਦੇ ਹਾਂ ਕਿ ਕੁਛ ਨਾ ਕੁਛ ਉਕਾਈ ਹੋਈ ਹੈ। ਤੇ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਉਹ ਟੁੱਟ ਪੈਂਦੇ ਆ।
ਹੂੰ। ਜੀ।
ਟੁੱਟ ਪੈਂਦੇ ਆ ਇਹ ਕਹਿ ਕੇ ਕਿ ਵੇਖੋ ਜੀ, ਗੱਲ ਇਹ ਆ ਕਿ ਇਹਨਾਂ ਨੇ ਸਾਡੇ ਤੇ ਹਮਲਾ ਕੀਤਾ ਤੇ ਅਸੀਂ ਅੱਤਵਾਦੀ ਟਿਕਾਣੇ ਜਿਹੜੇ ਆ ਫਨਾਹ ਕਰਨੇ ਆ।
ਹੂੰ।
ਹੁਣ ਇੰਡੀਆ ਕੀ ਕਰ ਰਿਹਾ?
ਜੀ।
ਇੰਡੀਆ ਦੇ ਘਰ 'ਚ ਵੜ ਕੇ ਉਹਨਾਂ ਦੇ ਬਦੋਸ਼ੇ ਮਾਰੇ, ਉਹਨਾਂ ਨੇ ਚੱਕ ਕੇ ਤੇ 9 ਥਾਵਾਂ ਤੇ ਸਟ੍ਰਾਈਕ ਕੀਤੀ, ਹਮਲਾ ਕੀਤਾ।
ਹੂੰ।
ਕੀ ਕਿਹਾ? ਕਿ ਅਸੀਂ ਕਿਸੇ ਸਿਵਿਲੀਅਨ ਤੇ, ਕਿਸੇ ਆਰਥਿਕ ਟਿਕਾਣੇ ਤੇ, ਕਿਸੇ ਮਿਲਟਰੀ ਟਿਕਾਣੇ ਤੇ ਨਹੀਂ, ਅਸੀਂ ਮਾਰਿਆ ਅੱਤਵਾਦੀ ਟਿਕਾਣਿਆਂ ਤੇ।
ਜੀ। ਅੱਤਵਾਦੀ ਟਿਕਾਣਿਆਂ ਤੇ, ਬਿਲਕੁਲ।
ਕੀ ਹੋ ਗਿਆ?
ਹੂੰ।
ਸਮਾਨਤਾ। ਠੀਕ ਹੈ ਜੀ, ਹੋ ਗਈ ਨਾ ਸਮਾਨਤਾ?
ਜੀ ਜੀ, ਬਿਲਕੁਲ ਬਿਲਕੁਲ।
ਇਹ ਹੁੰਦੀ ਹੈ ਮਤਲਬ ਕਿ ਰਣਨੀਤੀ ਮੌਕੇ ਦੀ।
ਹੂੰ।
ਅੱਜ ਕੀ ਆ ਕਿ ਪਾਣੀ ਉਹਨਾਂ ਦਾ ਰੋਕਿਆ ਜਾ ਰਿਹਾ, ਪਾਣੀ ਰੋਕ ਕੇ ਯਕਦਮ ਛੱਡਿਆ ਜਾ ਰਿਹਾ, ਪਹਿਲਾਂ ਸੋਕਾ ਮੁੜ ਕੇ ਡੋਬਾ।
ਹੂੰ।
ਇਹ ਕੀ ਹੈ? ਬਦਲਵੀਂ ਰਣਨੀਤੀ ਹੈ ਸਾਹਿਬ।
ਬਿਲਕੁਲ, ਇਹ ਵੀ ਇੱਕ ਤਰ੍ਹਾਂ ਨੂੰ ਜੰਗ, ਨਵੀਂ ਜੰਗ ਦੀ ਨੀਤੀ ਹੈ।
ਸੁਣੀ ਚੱਲਿਓ, ਤੁਹਾਨੂੰ ਮੈਂ ਗਾਂਹ ਲਿਜਾ ਕੇ ਦਿਖਾਉਣਾ ਕਿ ਕਿਸ ਤਰ੍ਹਾਂ ਜੰਗ ਤੇ ਸਟਾਰਟ ਹੈ, ਪਰ ਜੰਗ ਦੇ ਪੈਂਤੜੇ ਕਿਸ ਤਰ੍ਹਾਂ ਦੇ ਉਖੜਵੇਂ, ਬਦਲਵੇਂ ਜਾਂ ਕਹਿ ਲਓ ਨਵੇਕਲੇ ਨੇ।
ਹੂੰ। ਜੀ।
ਹੁਣ ਪਾਕਿਸਤਾਨ ਥੋੜੀ ਦੇਰ ਪਹਿਲਾਂ ਇੱਕ ਪੋਸਟ ਪਾਉਂਦਾ ਹੈ ਕਿ ਬਾਈ ਅਸੀਂ ਆਪਣੇ ਸਾਥੀਆਂ ਨੂੰ ਕਹਿੰਦੇ ਕਿ ਸਾਨੂੰ ਵੱਧ ਤੋਂ ਵੱਧ ਲੋਨ ਦਿਓ। ਮੁੜ ਕੇ ਉਹ ਪੋਸਟ ਡਿਲੀਟ ਕਰਕੇ ਕਹਿੰਦੇ ਕਿ ਹੈਕ ਹੋ ਗਿਆ ਸੀਗਾ ਜੀ ਸਾਡਾ ਅਫੀਸ਼ੀਅਲ ਪੇਜ।
ਹੂੰ।
ਸਰ, ਸੂਰਤ ਹਾਲ ਇਹ ਆ, ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀਗਾ ਕਿ FATF ਦੀ ਜਿਹੜੀ ਲਿਸਟ ਆ ਉਹਦਾ ਪੰਗਾ ਸੀ ਸਭ ਤੋਂ ਵੱਡਾ।
ਹੂੰ।
ਇੰਡੀਆ ਨੇ ਉਧਰੋਂ ਇਸੇ ਹਮਲੇ ਨੂੰ ਆਧਾਰ ਬਣਾ ਕੇ IMF ਦੇ ਵਿੱਚ ਜਾ ਕੇ ਇਤਰਾਜ਼ ਲਾ ਦਿੱਤਾ ਕਿ ਇਹਨਾਂ ਨੂੰ ਪੈਸਾ ਦੇਣਾ ਜੀ, ਇਹਨਾਂ ਨੇ ਕੋਈ ਵਿਕਾਸ ਤੇ ਨਹੀਂ ਇਸਤੇਮਾਲ ਕਰਨਾ, ਇਹਨਾਂ ਨੇ ਵਿਨਾਸ਼ ਤੇ ਕਰਨਾ।
ਹੂੰ। ਜੀ।
ਆਰਥਿਕ ਤੌਰ ਤੇ ਵੀ ਉਹਨਾਂ ਦੀ ਜਿਹੜੀ ਪਹਿਲੀ ਕਿਸ਼ਤ ਆਉਣੀ ਹੈ ਸਰ, ਬੇਲ ਆਊਟ ਪੈਕੇਜ ਮਿਲਣਾ ਉਹਨਾਂ ਨੂੰ।
ਹੂੰ।
ਠੀਕ ਹੈ, ਆ 9 ਨੂੰ, ਅੱਜ ਕਿੰਨੀ 8 ਹੈ, 9 ਨੂੰ ਬੇਲ ਆਊਟ ਪੈਕੇਜ ਮਿਲਣਾ, ਪਹਿਲੀ ਕਿਸ਼ਤ ਆਉਣੀ ਉਹਦੀ।
ਜੀ। ਹੂੰ। ਜੀ।
ਉਹ ਤੇ ਚੱਲਦਾ ਜਿਵੇਂ ਨਾ ਤੇਰਾ ਕਾਰਡਾਂ ਤੇ ਯਾਰ ਚੱਲਦਾ, ਉਹ ਤੇ ਮਤਲਬ ਕਿ ਉਹਨਾਂ ਦਾ ਤਾਂ ਉਧਾਰ ਤੇ ਕੰਮ ਚੱਲਦਾ, ਲੋਨ ਤੇ ਚੱਲਦਾ ਜੀ।
ਹੂੰ। ਲੋਨ ਵਗੈਰਾ ਸਾਰਾ ਕਿਸ਼ਤਾਂ ਤੇ ਹੀ ਚੱਲਦਾ ਕੰਮ।
ਠੀਕ ਹੈ ਸਾਹਿਬ, ਹੁਣ ਉਧਰੋਂ ਆਰਥਿਕ ਤੌਰ ਤੇ ਚੋਟ ਆ, ਉਧਰੋਂ ਪਾਣੀ ਦੇ ਤੌਰ ਤੇ ਚੋਟ ਆ, ਉਧਰੋਂ ਸਿੱਧੀ ਚੋਟ ਉਹਨਾਂ ਦੇ ਟਿਕਾਣਿਆਂ ਤੇ ਆ ਕਿ ਜੇ ਬਈ ਇਦਾਂ ਕਰੋਗੇ ਅਸੀਂ ਬਈ ਘੱਟ ਨਹੀਂ ਗੁਜ਼ਾਰਾਂਗੇ।
ਪਾਣੀ ਤੇ ਹੋ ਹੂੰ ਜੀ।
ਤਾਂ ਉਹਦੇ ਵਿੱਚ ਕੀ ਹੁੰਦਾ, ਇੱਕ ਡਰ ਹੁੰਦਾ ਹੈ ਸਰ ਕਿ ਕੱਲ ਨੂੰ ਕਿਤੇ ਵੀ
ਹੂੰ
ਇਸ ਤਰ੍ਹਾਂ ਦਾ ਕੋਈ ਵੀ ਸਟ੍ਰਾਈਕ ਕਰਕੇ ਬਈ ਉਹ ਤੇ ਅਗਲੇ ਇਹੋ ਹੀ ਕਹਿਣਗੇ ਕਿ ਇਹਨਾਂ ਨੇ ਸਾਡੇ ਘਰ 'ਚ ਵੜ ਕੇ ਸਾਡਾ ਇੱਕ ਮਾਰਿਆ, 10 ਮਾਰਿਆ, ਅਸੀਂ ਅੱਤਵਾਦੀ ਮਾਰਿਆ, ਕਿਵੇਂ ਕਿਵੇਂ ਤੁਸੀਂ ਮੁੜ ਕੇ ਸਿੱਧ ਕਰੋਗੇ ਇਹ ਅੱਤਵਾਦੀ ਨਹੀਂ ਸੀ?
ਜੀ। ਹੂੰ ਜੀ।
ਇਸ ਕਰਕੇ ਪਹਿਲੀ ਗੱਲ ਤੇ ਇਹ ਆ ਕਿ ਇਹ ਬਿਲਕੁਲ ਜਿਹੜਾ ਇਜ਼ਰਾਈਲੀ ਸਟਾਈਲ ਹੈ ਨਾ, ਉਹੀ ਦੇਖ ਰਹੇ ਹਾਂ।
ਹੂੰ
ਇਹ ਇਜ਼ਰਾਈਲੀ ਸਟਾਈਲ ਹੀ ਸੀ ਕਿ ਪਾਕਿਸਤਾਨ ਦੇ ਵਿੱਚ ਵੜ ਕੇ ਇੰਡੀਆ ਦੇ ਬਹੁਤ ਸਾਰੇ ਵਾਂਟਡ ਜਿਹੜੇ ਆ ਉਹ ਮਾਰੇ ਆ। ਉਹ ਸ਼ੂਟਰ ਕਿੱਧਰ ਗਏ?
ਹੂੰ
ਉਹ ਸ਼ੂਟਰ ਕਿੱਧਰ ਗਏ ਆ?
ਉਹ ਉਸੇ ਤਰ੍ਹਾਂ ਦਾ ਸਾਰਾ ਮਾਹੌਲ ਸਿਰਜਿਆ ਗਿਆ।
ਸੋ ਇਸ ਕਰਕੇ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜੰਗ ਤੇ ਹੈ, ਇਸ ਨੂੰ ਠੀਕ ਹੈ ਆਪਾਂ ਡਿਕਲੇਅਰਡ ਵਾਰ ਨਾ ਕਹੀਏ ਤਾਂ ਠੀਕ ਆ, ਚਲੋ, ਜਾਂ ਕਹਿ ਲਓ ਕਿ ਆਹਮੋ ਸਾਹਮਣੀ ਲੜਾਈ ਹਾਲੇ ਨਾ ਕਹੀਏ ਠੀਕ ਆ, ਪਰ ਜੰਗ ਦੇ ਇੱਕ ਬਦਲਵੇਂ ਰੂਪ ਦੇ ਵਿੱਚ ਲੜਾਈ ਤੇ ਹੋ ਰਹੀ ਹੈ ਸਭ, ਇਹ ਤੇ ਸਾਫ਼ ਹੈ, ਸਪਸ਼ਟ ਹੈ।
ਹੂੰ ਜੀ। ਹੂੰ ਹੂੰ
ਸੋ ਇਸ ਕਰਕੇ ਦੋਵੇਂ ਐਟਮੀ ਤਾਕਤਾਂ ਜਿਹੜੀਆਂ ਨੇ ਉਹ ਇਸ ਵੇਲੇ ਇੱਕ ਜੰਗ ਦੇ ਵਿੱਚ ਹੈਗੀਆਂ। ਇਹੀ ਕਾਰਨ ਹੈ ਕਿ ਅੱਜ ਵੀ ਜਿਹੜੀਆਂ ਨੀਮ ਫੌਜੀ ਫੋਰਸਾਂ ਨੇ ਸਾਡੀਆਂ, ਨੀਮ ਫੌਜੀ ਦਸਤੇ ਆ, ਉਹਨਾਂ ਦੇ ਡੀਜੀ ਨਾਲ ਮੁਲਾਕਾਤਾਂ ਚੱਲ ਰਹੀਆਂ ਨੇ ਸਭ।
ਜੀ। ਦਸਤੇ ਨੇ। ਹੂੰ
ਸਾਡੇ ਜਿਹੜੇ ਸਾਬਕਾ ਸੀਡੀਐਸ ਆ, ਉਹਨਾਂ ਦਾ ਬਿਆਨ ਤਾਂ ਦੇਖੋ ਨਾ, ਇੱਕ ਇੱਕ ਪੰਕਤੀ ਦਾ, ਇੱਕ ਪੰਕਤੀ ਵੀ ਨਹੀਂ, ਅੱਧੀ ਪੰਕਤੀ ਦਾ, ਕਿ ਅਜੇ ਤੇ ਟ੍ਰੇਲਰ ਹੈ ਜਿੱਦਣ ਸਟ੍ਰਾਈਕ ਹੋਇਆ ਸੀ, ਉਹ ਸਾਫ਼ ਹੈ।
ਹੂੰ
ਫਿਰ ਰਾਜਨਾਥ ਸਿੰਘ ਹੋਰਾਂ ਦਾ ਕਹਿ ਦੇਣਾ ਕਿ ਬਾਈ ਆਪਰੇਸ਼ਨ ਸਿੰਦੂਰ ਹਾਲੇ ਜਾਰੀ ਆ, ਸਭ ਬਹੁਤ ਕੁਝ ਹੈ ਇਹਨਾਂ ਚੀਜ਼ਾਂ 'ਚ ਛੁਪਿਆ ਹੋਇਆ, ਬਹੁਤ ਸੰਕੇਤ ਨੇ।
ਹੂੰ ਬਹੁਤ ਸੰਕੇਤ ਨੇ ਨਿੱਕੇ ਨਿੱਕੇ ਜਿਹੜੇ।
ਤਾਂ ਇਹ ਸਾਫ਼ ਹੈ ਕਿ ਜੰਗ ਦੇ ਵਿੱਚ ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਖੁੱਲ੍ਹਮ ਖੁੱਲ੍ਹਾ ਕੰਮ ਜਿਹੜਾ ਉਹ ਚੱਲਿਆ ਹੀ ਪਿਆ।
ਹੂੰ
ਹਾਂ ਠੀਕ ਹੈ, ਮੈਂ ਜਿਵੇਂ ਕਿਹਾ ਕਿ ਡਿਕਲੇਅਰਡ ਨਾ ਸਹੀ ਜਾਂ ਕਹਿ ਲਓ ਕਿ ਆਹਮੋ ਸਾਹਮਣੀ ਲੜਾਈ ਨਾ ਸਹੀ, ਪਰ ਕੰਮ ਤੇ ਸ਼ੁਰੂ ਹੈ।
ਜੀ ਜੀ।
ਪਰ ਐਤਕੀ ਇੰਡੀਆ ਦਾ ਜਿਹੜਾ ਸਟਾਈਲ ਹੈ ਉਹ ਇੱਕ ਵੱਖਰਾ ਹੈ ਰਵਾਇਤੀ ਸਟਾਈਲ ਦੇ ਨਾਲੋਂ।
ਹੂੰ
ਇਹ ਹੁਣ ਵੱਖਰੀ ਲੜਾਈ ਲੜ ਰਹੇ ਆ। ਤਾਂ ਤੁਸੀਂ ਦੇਖਣਾ ਇਹ ਤੇ ਕੱਲ ਦੱਸਦੇ ਆ ਕਿ ਬਹੁਤ ਤਗੜਾ ਝਟਕਾ ਦੇਣ ਜਾ ਰਹੇ ਸੀ ਪਾਕਿਸਤਾਨ ਨੂੰ, ਐਨ ਮੌਕੇ ਤੇ ਕੋਈ ਇਹਨਾਂ ਦੇ ਪਲਾਨ ਦੇ ਵਿੱਚ ਬਦਲਾਅ ਆਇਆ।
ਹੂੰ ਜੀ।
ਬਹੁਤੀਆਂ ਗੱਲਾਂ ਤੇ ਚਲੋ ਆਪਾਂ ਨਾ ਰਿਵੀਲ ਕਰੀਏ, ਤਾਂ ਦੱਸਦੇ ਆ ਕਿ ਬਹੁਤ ਵੱਡਾ ਝਟਕਾ ਦੇਣ ਜਾ ਰਹੇ ਸੀਗੇ।
ਜਿਸ ਤਰ੍ਹਾਂ ਇੰਨੇ ਡਰੋਨ ਵਗੈਰਾ ਉੱਧਰੋਂ ਆਏ, ਇੱਧਰੋਂ ਰੋਕਿਆ ਗਿਆ, ਬਾਅਦ ਦੇ ਵਿੱਚ ਜਿਹੜੀਆਂ ਕਾਰਵਾਈਆਂ ਦੀਆਂ ਆਈਆਂ ਖਬਰਾਂ ਰਾਤ ਤੱਕ ਆਉਂਦੀਆਂ ਰਹੀਆਂ, ਸਵੇਰ ਤੱਕ ਆਉਂਦੀਆਂ ਰਹੀਆਂ, ਉਹ ਸਾਰੀਆਂ ਚੀਜ਼ਾਂ ਸੰਕੇਤ ਹੀ ਹੈ, ਸਾਰੀਆਂ ਚੀਜ਼ਾਂ ਸ਼ੁਰੂਆਤ ਹੀ ਮੰਨੇ ਉਸ ਚੀਜ਼ ਨੂੰ। ਅਜੇ ਇਸ ਭੁਲੇਖੇ ਤਾਂ ਨਾ ਰਹੀਏ ਕਿ ਅਜੇ ਕੁਝ ਹੋਇਆ ਨਹੀਂ ਜਾਂ ਅੱਗੇ ਕੁਝ ਹੋਣਾ ਨਹੀਂ।
ਨਹੀਂ ਦੇਖੋ, ਗੱਲ ਇਹ ਆ, ਮੈਂ ਉਹੀ ਕਹਿਣਾ ਕਿ ਜਦੋਂ ਇਸ ਤਰ੍ਹਾਂ ਦੀਆਂ ਲੜਾਈਆਂ ਚੱਲਦੀਆਂ ਨੇ ਸੁਖਮ ਸਾਹਿਬ, ਅਫਵਾਹਾਂ ਉਹਦੇ ਵਿੱਚ ਹੋਣਗੀਆਂ ਹੋਣਗੀਆਂ, ਕਿਉਂਕਿ ਅਫਵਾਹਾਂ ਵੀ ਤੇ ਸਟ੍ਰੈਟਜੀ ਦਾ ਹਿੱਸਾ ਨੇ।
ਹੂੰ ਹਿੱਸਾ ਨੇ, ਬਿਲਕੁਲ।
ਜੇ ਉਹ ਫੇਕ ਨਿਊਜ਼ ਫੈਲਾ ਰਹੇ ਨੇ ਤੇ ਸਾਡੇ ਕਿਹੜਾ ਧੂਪ ਬੱਤੀ ਬੈਠੇ ਕਰਦੇ ਨੇ, ਇਹ ਵੀ ਕਰਦੇ ਨੇ।
ਹੂੰ ਜੀ।
ਸਾਡਾ ਤਾਂ ਮੀਡੀਆ ਬਤੇਰਾ ਜੀ।
ਬਿਲਕੁਲ ਬਿਲਕੁਲ, ਆ ਮਿੱਤਰ ਦੱਸੀ ਜਾਂਦੇ ਨੇ ਕਾਫੀ।
ਤਾਂ ਇਸ ਕਰਕੇ ਹੱਥ ਕੰਡੇ ਇਹ ਵੀ ਜੰਗ ਦੇ ਹੁੰਦੇ ਨੇ ਸਾਹਿਬ। ਸੁਖਮ ਸਾਹਿਬ, ਮੈਂ ਇੱਕ ਫਿਲਮ ਦੇਖੀ ਸੀ ਮਿਥੁਨ ਚੱਕਰਵਰਤੀ ਦੀ, ਉਸ ਟਾਈਮ ਇੱਕ ਹੋਰ ਐਕਟਰ ਸੀ ਉਹਦੇ ਨਾਲ, ਤੇ ਉਹ ਉਹਦੇ 'ਚ ਸ਼ਾਇਦ ਗੀਤ ਸੀਗਾ, ਉਸ ਫਿਲਮ ਦਾ ਨਾਮ ਵੀ ਜੰਗ ਸੀ।
ਹੂੰ
ਤੇ "जंग में और प्यार में सब चलता है यार", ਉਹਦੇ ਚ ਇੱਕ ਗੀਤ ਸੀਗਾ। ਇੱਥੇ ਸਭ ਕੁਝ ਚੱਲਦਾ ਹੈ ਸਭ, ਬਹੁਤ ਕੁਝ ਚੱਲਦਾ ਹੈ, ਠੀਕ ਹੈ ਨਾ ਜੀ?
ਸਭ ਜਾਇਜ਼।
ਹਾਂ, ਅਫਵਾਹਾਂ ਤੋਂ, ਇਹਨਾਂ ਚੀਜ਼ਾਂ ਤੋਂ ਬਚੋ, ਪਰ ਗੱਲ ਇਹ ਆ ਕਿ ਇਹ ਚੀਜ਼ਾਂ ਹਕੀਕੀ ਰੂਪ ਦੇ ਵਿੱਚ ਪੈਂਤੜੇ ਦਾ ਹੀ ਹਿੱਸਾ ਹੁੰਦੀਆਂ ਨੇ। ਉਹਨਾਂ ਨੇ ਆਪਣੇ ਪੱਖ ਤੋਂ, ਇਹਨਾਂ ਨੇ ਆਪਣੇ ਪੱਖ ਤੋਂ ਉਹ ਜ਼ੋਰਦਾਰ ਨੈਰੇਟਿਵ ਜਿਹੜਾ ਬਣਾਉਣਾ ਹੀ ਬਣਾਉਣਾ ਹੈ। ਸਰ, ਜੰਗ ਜਿਹੜਾ ਹੁੰਦਾ ਹੀ ਇਸੇ ਤਰ੍ਹਾਂ ਦਾ ਕਿ ਸੈਂਟੀਮੈਂਟ ਜੇ ਨਾ ਜੁੜਿਆ ਤੁਹਾਡੇ ਨਾਲ ਤਾਂ ਜੰਗ ਕੀ ਜਿੱਤੋਗੇ ਤੁਸੀਂ?
ਸਾਰੇ ਪਾਸੇ
ਬਤੇਰਾ ਕੁਝ ਹੁੰਦਾ ਹੈ ਸਭ, ਬਤੇਰਾ ਕੁਛ।
ਜੀ ਬਿਲਕੁਲ, ਜਿਵੇਂ ਤੁਸੀਂ ਕੱਲ ਕਿਹਾ ਸੀ ਕਿ ਜੰਗ ਲੜਨੀ ਵੀ ਲੋਕਾਂ ਨੇ ਹੁੰਦੀ ਹੈ ਤੇ ਜਿੱਤ ਜਾਂ ਹਾਰ ਉਹ ਵੀ ਕਹਿ ਲਓ ਕਿ ਲੋਕਾਂ ਨੇ ਹੀ ਮਹਿਸੂਸ ਕਰਨੀ ਹੁੰਦੀ ਹੈ। ਕਿੱਥੇ ਜਾ ਕੇ ਲੋਕਾਂ ਨੂੰ ਲੱਗਦਾ ਕਿ ਅਸੀਂ ਜਿੱਤ ਗਏ ਹਾਂ ਤੇ ਕਿੱਥੇ ਜਾ ਕੇ ਲੋਕਾਂ ਨੂੰ ਲੱਗਦਾ ਕਿ ਹੁਣ ਸਾਡਾ ਨੁਕਸਾਨ ਹੋਣ ਜਾ ਰਿਹਾ।